ਗੁੱਡ ਮਾਰਨਿੰਗ ਸਟੂਡੈਂਟਸ, ਮੇਰਾ ਨਾਮ ਸਰਬਜੀਤ ਕੌਰ ਆ। SSD college ਦੇ ਵਿੱਚ ਇਤਿਹਾਸ ਵਿਭਾਗ ਦੀ ਸਹਾਇਕ ਪ੍ਰੋਫੈਸਰ ਵਜੋਂ ਕੰਮ ਕਰ ਰਹੀ ਹਾਂ। ਅੱਜ ਦਾ ਆਪਣਾ ਵਿਸ਼ਾ ਹੈਗਾ ਭੂਗੋਲਿਕ ਵਿਸ਼ੇਸ਼ਤਾਵਾਂ ਦਾ ਭਾਰਤੀ ਇਤਿਹਾਸ ਉੱਤੇ ਪ੍ਰਭਾਵ। ਭਾਰਤ ਆਪਣੀ ਭੂਗੋਲਿਕ ਦ੍ਰਿਸ਼ਟੀ ਤੋਂ ਇੱਕ ਬਹੁਤ ਵੱਡਾ ਦੇਸ਼ ਹੈ। ਏਸ਼ੀਆ ਦੇ ਵੱਡੇ ਦੇਸ਼ਾਂ ਦੇ ਵਿੱਚ ਭਾਰਤ ਗਿਣਤੀ ਦੇ ਵਿੱਚ ਆਉਂਦਾ ਹੈ ਤੇ ਆਪਣੀ ਭੂਗੋਲਿਕ ਦ੍ਰਿਸ਼ਟੀ ਕਰਕੇ ਹੀ ਭਾਰਤ ਨੂੰ ਕਈ ਭਾਗਾਂ ਦੇ ਵਿੱਚ ਵੰਡਿਆ ਗਿਆ ਹੈ। ਕਿਸੇ ਭਾਗ ਦੇ ਵਿੱਚ ਜ਼ਿਆਦਾ ਪੱਥਰ ਪਾਏ ਜਾਂਦੇ ਹਨ, ਕਿਸੇ ਭਾਗ ਦੇ ਵਿੱਚ ਰੇਤਲਾ ਹਿੱਸਾ ਆ ਜਾਂਦਾ ਹੈ, ਕਿਸੇ ਭਾਗ ਦੇ ਵਿੱਚ ਬਹੁਤ ਉੱਚੇ ਉੱਚੇ ਪਹਾੜ ਆ ਜਾਂਦੇ ਹਨ, ਜਿਵੇਂ ਕਿ ਉੱਤਰ ਦੇ ਵਿੱਚ ਹਿਮਾਲਿਆ ਪਰਬਤ ਆ ਜਾਂਦਾ ਗਾ, ਦੱਖਣ ਦੇ ਪਠਾਰ ਆ ਜਾਂਦੇ ਹੈਗੇ। ਇਸੇ ਤਰ੍ਹਾਂ ਹੀ ਭਾਰਤ ਨੂੰ ਭਾਰਤ ਦੀ ਭੂਗੋਲਿਕ ਦ੍ਰਿਸ਼ਟੀ ਦੇ ਆਧਾਰ ਤੇ ਕਈ ਭਾਗਾਂ ਵਿੱਚ ਵੰਡਿਆ ਗਿਆ ਹੈ ਤੇ ਅੱਜ ਇਸੇ ਵੰਡ ਦੇ ਆਧਾਰ ਤੇ ਭਾਰਤ ਦੀ ਭੂਗੋਲਿਕ ਸਥਿਤੀ ਨੇ ਭਾਰਤ ਦੇ ਇਤਿਹਾਸ ਉੱਪਰ, ਰਾਜਨੀਤੀ ਉੱਪਰ, ਸਮਾਜਿਕ ਭਾਗ ਉੱਪਰ ਕਿਹੜੇ ਪ੍ਰਭਾਵ ਪਾਏ ਹਨ, ਉਹਨਾਂ ਦਾ ਮੈਂ ਤੁਹਾਡੇ ਸਾਹਮਣੇ ਵਰਣਨ ਕਰਾਂਗੀ। ਆਪਣਾ ਮੇਨ ਟੌਪਿਕ ਭੂਗੋਲਿਕ ਵਿਸ਼ੇਸ਼ਤਾਵਾਂ ਦਾ ਭਾਰਤੀ ਇਤਿਹਾਸ ਤੇ ਪ੍ਰਭਾਵ। ਭਾਰਤ ਦੀਆਂ ਭੂਗੋਲਿਕ ਵਿਸ਼ੇਸ਼ਤਾਵਾਂ ਨੇ ਭਾਰਤ ਦੇ ਰਾਜਨੀਤਿਕ ਖੇਤਰ ਵਿੱਚ ਜਿਹੜੇ ਪ੍ਰਭਾਵ ਪਾਏ ਹਨ, ਅੱਜ ਅਸੀਂ ਉਹਨਾਂ ਦਾ ਵਰਣਨ ਕਰਾਂਗੇ। ਰਾਜਨੀਤਿਕ ਖੇਤਰ ਵਿੱਚ ਪ੍ਰਭਾਵ, ਇਹਦੇ ਅੰਡਰ ਪਹਿਲਾ ਪੁਆਇੰਟ ਨੋਟ ਕਰ ਲਓ, ਭਾਰਤ ਦੀ ਮੌਲਿਕ ਏਕਤਾ। ਪਹਿਲਾ ਪੁਆਇੰਟ ਹੈਗਾ ਭਾਰਤ ਦੀ ਮੌਲਿਕ ਏਕਤਾ। ਇਹਦੇ ਵਿੱਚ ਇਹ ਹੈ ਕਿ ਭਾਰਤ ਬੇਸ਼ੱਕ ਇੱਕ ਬਹੁਤ ਵੱਡਾ ਦੇਸ਼ ਹੈਗਾ ਤੇ ਪਰ ਇਹਨੇ ਫਿਰ ਵੀ ਆਪਣੀ ਜਿਹੜੀ ਮੌਲਿਕ ਏਕਤਾ ਗੀ, ਉਹਨੂੰ ਕਾਇਮ ਰੱਖਿਆ ਹੋਇਆ ਹੈਗਾ। ਭਾਰਤ ਦੇ ਇੱਕ ਪਾਸੇ ਪਹਾੜ ਆ ਜਾਂਦੇ ਆ, ਹਿਮਾਲਿਆ ਪਰਬਤ ਉੱਤਰ ਦੇ ਵਿੱਚ ਆ ਜਾਂਦੇ ਆ, ਦੂਜੇ ਪਾਸੇ ਸਮੁੰਦਰ ਆ ਜਾਂਦੇ ਹੈਗੇ। ਇਹ ਸਾਰੀਆਂ ਚੀਜ਼ਾਂ ਦੇ ਕਰਕੇ ਵੀ ਭਾਰਤ ਦੇ ਵਿੱਚ ਜਿਵੇਂ ਜਿਵੇਂ ਦਾ ਵਾਤਾਵਰਨ ਆ, ਜਿਵੇਂ ਜਿਵੇਂ ਦਾ ਭੂਗੋਲਿਕ ਏਰੀਆ ਗਾ, ਉਵੇਂ ਉਵੇਂ ਲੋਕਾਂ ਦੇ ਰਹਿਣ ਸਹਿਣ ਆ, ਉਵੇਂ ਉਵੇਂ ਲੋਕਾਂ ਦੇ ਖਾਣ ਪੀਣ ਦੇ ਢੰਗ ਆ, ਰੀਤੀ ਰਿਵਾਜ ਆ, ਰਸਮੋ ਰਿਵਾਜ ਆਗੇ। ਪਰ ਇਹਦੇ ਬਾਵਜੂਦ ਵੀ ਭਾਰਤ ਆ ਜਿਹੜਾ ਇੱਕ ਉਪ ਮਹਾਦੀਪ ਦੇ ਰੂਪ ਵਿੱਚ ਉੱਭਰ ਕੇ ਸਾਹਮਣੇ ਆਇਆ ਗਾ ਤੇ ਇਹਨੇ ਆਪਣੀ ਜਿਹੜੀ ਮੌਲਿਕ ਏਕਤਾ ਗੀ, ਉਹ ਕਾਇਮ ਰੱਖੀ ਹੋਈ ਹੈ। ਭਾਰਤ ਦੀ ਤਿੰਨ ਪਾਸਿਆਂ ਤੋਂ ਪ੍ਰਾਕਿਰਤਿਕ ਰੱਖਿਆ। ਭਾਰਤ ਦੀਆਂ ਭੂਗੋਲਿਕ ਵਿਸ਼ੇਸ਼ਤਾਵਾਂ ਨੇ ਭਾਰਤ ਦੀ ਤਿੰਨ ਪਾਸਿਆਂ ਤੋਂ ਰੱਖਿਆ ਕੀਤੀ ਹੈਗੀ। ਉਹ ਤਿੰਨ ਪਾਸੇ ਤੋਂ ਕਿਹੜੇ ਹੈਗੇ? ਭਾਰਤ ਦੇ ਉੱਤਰ ਦੇ ਵਿੱਚ ਹਿਮਾਲਿਆ ਪਰਬਤ ਆ ਜਾਂਦਾ ਗਾ, ਦੱਖਣ ਪੂਰਬ ਦੇ ਵਿੱਚ ਬੰਗਾਲ ਦੀ ਖਾੜੀ ਆ ਜਾਂਦੀ ਆ, ਦੱਖਣ ਪੱਛਮ ਦੇ ਵਿੱਚ ਅਰਬ ਸਾਗਰ ਆ ਜਾਂਦਾ। ਇਸੇ ਕਰਕੇ ਇਹ ਭਾਰਤ ਦੀਆਂ ਭੂਗੋਲਿਕ ਵਿਸ਼ੇਸ਼ਤਾਵਾਂ ਹੀ ਨੇ ਜਿਨ੍ਹਾਂ ਨੇ ਭਾਰਤ ਦੀ ਪ੍ਰਾਕਿਰਤਿਕ ਰੱਖਿਆ ਕੀਤੀ ਹੋਈ ਹੈ, ਤਿੰਨ ਪਾਸਿਆਂ ਤੋਂ ਰੱਖਿਆ ਕੀਤੀ ਹੋਈ ਹੈ। ਨੈਕਸਟ, ਤੀਜਾ ਪੁਆਇੰਟ ਨੋਟ ਕਰ ਲਓ।
ਉੱਤਰ ਪੱਛਮ ਤੋਂ ਵਿਦੇਸ਼ੀ ਹਮਲਾਵਰਾਂ ਦਾ ਪ੍ਰਵੇਸ਼। ਭਾਰਤ ਦੇ ਉੱਤਰ ਪੱਛਮ ਤੇ ਕਈ ਦਰੇ ਆ ਗਏ, ਛੋਟੇ-ਛੋਟੇ ਤੰਗ ਰਸਤੇ ਆ ਗਏ, ਜਿਵੇਂ ਖੈਬਰ, ਕਰਮ, ਟੋਚੀ, ਬੁਲਾਨ। ਇਹ ਦਰਿਆਂ ਦੇ ਰਸਤੇ ਤੋਂ ਜਿਹੜੇ ਵਿਦੇਸ਼ੀ ਹਮਲਾਵਰ ਆ, ਜਿਵੇਂ ਤੁਗਲਕ ਆਏ ਆਪਣੇ ਇੱਥੇ, ਉਹ ਸਾਰੇ ਸੀਗੇ ਜਿਹੜੇ ਇਹਨਾਂ ਉੱਤਰ ਪੱਛਮੀ ਰਸਤਿਆਂ ਤੋਂ ਹੀ, ਉੱਤਰ ਪੱਛਮੀ ਦਰਿਆਂ ਤੋਂ ਹੀ ਭਾਰਤ ਦੇ ਵਿੱਚ ਪ੍ਰਵੇਸ਼ ਕੀਤਾ ਉਹਨਾਂ ਸਾਰਿਆਂ ਨੇ। ਤੇ ਇਹਨਾਂ ਰਸਤਿਆਂ ਤੋਂ ਆ ਕੇ ਉਹਨਾਂ ਨੇ ਭਾਰਤ ਦੇ ਵਿੱਚ ਕਈ ਜਿਵੇਂ ਲੜਾਈਆਂ ਹੋਈਆਂ, ਪਾਣੀਪਤ ਦੀ ਪਹਿਲੀ ਲੜਾਈ ਕਹਿ ਲਓ, ਪਾਣੀਪਤ ਦੀ ਦੂਜੀ ਲੜਾਈ ਕਹਿ ਲਓ, ਉਹ ਲੜਾਈਆਂ ਸੀਗੀਆਂ ਜਿਹੜੀਆਂ ਉਹ ਇਹਨਾਂ ਰਸਤਿਆਂ ਦੇ ਵਿੱਚੋਂ ਵਿਦੇਸ਼ੀ ਹਮਲਾਵਰਾਂ ਦੇ ਆਉਣ ਕਰਕੇ ਹੀ ਹੋਈਆਂ। ਇਹ ਜਿਹੜੇ ਦਰੇ ਸੀਗੇ, ਇਹ ਦਰੇ ਸੀ ਜਿਹੜੇ, ਇਹ ਦਰਿਆਂ ਦੇ ਆਲੇ ਦੁਆਲੇ ਜਿਹੜੇ ਪਹਾੜ ਹੁੰਦੇ ਸੀਗੇ, ਉਹ ਪਹਾੜ ਨਾ ਤਾਂ ਜ਼ਿਆਦਾ ਉੱਚੇ ਹੁੰਦੇ ਸੀ ਤੇ ਨਾ ਹੀ ਜ਼ਿਆਦਾ ਉਹਨਾਂ ਤੇ ਬਰਫ਼ ਪੈਂਦੀ ਸੀ, ਬਰਫ਼ ਨਾਲ ਢਕੇ ਨਹੀਂ ਸੀ ਰਹਿੰਦੇ ਉਹ ਸਾਰਾ ਸਾਲ। ਇਸ ਕਰਕੇ ਇਧਰੋਂ ਜਿਹੜੇ ਵਿਦੇਸ਼ੀ ਹਮਲਾਵਰ ਜਿਵੇਂ ਤੁਰਕ ਆਏ, ਹੂਣ ਆਏ, ਮੁਗਲ ਆਏ, ਉਹਨਾਂ ਸਾਰਿਆਂ ਨੇ ਇੱਥੇ ਹਮਲੇ ਕੀਤੇ, ਮੁਹੰਮਦ ਗੌਰੀ ਆਏ, ਤਾਂ ਜਿਹਦੇ ਕਰਕੇ ਕੀ ਸੀਗਾ ਵੀ ਉੱਤਰ ਪੱਛਮੀ ਰਸਤਾ ਸੀਗਾ ਜਿਹੜਾ ਵਿਦੇਸ਼ੀ ਹਮਲਾਵਰਾਂ ਦੇ ਲਈ ਆਉਣ ਦਾ ਇੱਕ ਮਾਰਗ ਬਣ ਗਿਆ ਸੀ। ਇਹ ਤਿੰਨ ਪੁਆਇੰਟ ਲਿਖਣ ਤੋਂ ਬਾਅਦ ਅੱਗੇ ਆਪਾਂ ਚੌਥਾ ਪੁਆਇੰਟ ਨੋਟ ਡਾਊਨ ਕਰ ਲਓ ਸਾਰੇ। ਪੁਆਇੰਟ ਨੰਬਰ 4, ਪੰਜਾਬ ਵਿਦੇਸ਼ੀ ਹਮਲਾਵਰਾਂ ਲਈ ਆਕਰਸ਼ਣ ਦਾ ਸਾਧਨ। ਉੱਤਰ ਪੱਛਮ ਦੇ ਵਿੱਚ ਜਿਹੜੇ ਦਰੇ ਸੀ, ਖੈਬਰ, ਬਲਾਨ, ਟੋਚੀ, ਗੋਲਮ, ਕੋਈ ਵੀ ਦਰਾ ਸੀ ਉਹਨਾਂ ਵਿੱਚੋਂ, ਉਹ ਦਰਿਆਂ ਤੋਂ ਜਦੋਂ ਵਿਦੇਸ਼ੀ ਹਮਲਾਵਰ ਭਾਰਤ ਦੇ ਵਿੱਚ ਪ੍ਰਵੇਸ਼ ਕਰਦੇ ਸੀ, ਭਾਰਤ ਦੇ ਵਿੱਚ ਆਉਣ ਤੋਂ ਪਹਿਲਾਂ ਉਹਨਾਂ ਨੂੰ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਆਉਣਾ ਪੈਂਦਾ ਸੀ, ਪੰਜਾਬ ਦੇ ਲੋਕਾਂ ਨਾਲ ਸਾਹਮਣਾ ਕਰਨਾ ਪੈਂਦਾ ਸੀਗਾ। ਇਸ ਕਰਕੇ ਜਦੋਂ ਵਿਦੇਸ਼ੀ ਹਮਲਾਵਰ ਭਾਰਤ ਤੇ ਹਮਲਾ ਕਰਨ ਆਉਂਦੇ, ਪਹਿਲਾਂ ਉਹ ਪੰਜਾਬ ਦੇ ਵਿੱਚ ਆਉਂਦੇ, ਪੰਜਾਬ ਦੇ ਵਿੱਚ ਲੁੱਟਮਾਰ ਕਰਦੇ ਸੀ ਤੇ ਪੰਜਾਬ ਦੀ ਧਰਤੀ ਉਸ ਸਮੇਂ ਉਪਜਾਊ ਧਰਤੀ ਸੀ, ਜ਼ਰਖੇਜ਼ ਧਰਤੀ ਸੀ, ਤਾਂ ਇੱਥੇ ਜਿਹੜੇ ਲੋਕਾਂ ਦੀਆਂ ਜ਼ਮੀਨਾਂ ਉਪਜਾਊ ਸੀ, ਫਸਲ ਹੁੰਦੀ ਸੀ, ਇਸ ਕਰਕੇ ਉਹ ਲੋਕ ਸੀ ਜਿਹੜੇ ਅਮੀਰ ਲੋਕ ਸੀਗੇ। ਉਹਨਾਂ ਦੀ ਅਮੀਰੀ ਜਾਂ ਉਹਨਾਂ ਦਾ ਧਨ ਦੌਲਤ ਸੀ ਜਾਂ ਆਪਾਂ ਜੋ ਵੀ ਕਹਿ ਲਈਏ ਵੀ ਪੰਜਾਬ ਸੀ ਜਿਹੜਾ ਉਹ ਵਿਦੇਸ਼ੀ ਹਮਲਾਵਰਾਂ ਦੇ ਲਈ ਹਮੇਸ਼ਾ ਹੀ ਆਕਰਸ਼ਣ ਦਾ, ਖਿੱਚ ਦਾ ਸਾਧਨ ਬਣਿਆ ਰਿਹਾ ਸੀ। ਅੱਗੇ ਪੰਜਵਾਂ ਪੁਆਇੰਟ ਨੋਟ ਕਰ ਲਓ, ਦਿੱਲੀ ਭਾਰਤ ਦੀ ਰਾਜਧਾਨੀ। ਸ਼ੁਰੂ ਤੋਂ ਹੀ ਆਪਣੀ ਭੂਗੋਲਿਕ ਸਥਿਤੀ ਦੇ ਕਰਕੇ ਦਿੱਲੀ ਭਾਰਤ ਦੀ ਰਾਜਧਾਨੀ ਬਣੀ ਰਹੀ। ਮੁਗਲਾਂ ਦੇ ਸਮੇਂ ਵੀ ਦਿੱਲੀ ਭਾਰਤ ਦੀ ਰਾਜਧਾਨੀ ਸੀ, ਕਿਉਂਕਿ ਆਲੇ ਦੁਆਲੇ ਦੇ ਜਿੰਨੇ ਵੀ ਏਰੀਏ ਪੈਂਦੇ ਸੀ, ਜਿੰਨੇ ਵੀ ਇਲਾਕੇ ਸੀਗੇ ਜਾਂ ਜਿੱਥੇ ਵੀ ਮੁਗਲ ਜਿੱਤ ਪ੍ਰਾਪਤ ਕਰਦੇ ਸੀ, ਵਿਦੇਸ਼ੀ ਹਮਲਾਵਰ ਜਿੱਤ ਪ੍ਰਾਪਤ ਕਰਦੇ ਸੀ, ਦਿੱਲੀ ਸਾਰਿਆਂ ਦੇ ਕੇਂਦਰ ਦੇ ਵਿੱਚ ਸਥਿਤ ਸੀ। ਇਸ ਕਰਕੇ ਮੁਗਲਾਂ ਦੇ ਸਮੇਂ ਦਿੱਲੀ ਭਾਰਤ ਦੀ ਰਾਜਧਾਨੀ ਰਹੀ। ਆਪਣੀ ਭੂਗੋਲਿਕ ਸਥਿਤੀ ਦੇ ਕਰਕੇ ਅੱਜ ਵੀ ਦਿੱਲੀ ਹੀ ਭਾਰਤ ਦੀ ਰਾਜਧਾਨੀ ਹੈ। ਅਗਲਾ ਪੁਆਇੰਟ ਹੈ ਜੀ ਉੱਤਰ ਪੱਛਮੀ ਸੀਮਾ ਦੀ ਸਮੱਸਿਆ। ਨੋਟ ਕਰ ਲਿਓ ਸਾਰੇ ਪੁਆਇੰਟ। ਉੱਤਰ ਪੱਛਮੀ ਸੀਮਾ ਦੀ ਸਮੱਸਿਆ। ਉੱਤਰ ਪੱਛਮੀ ਸੀਮਾ ਦੀ ਸਮੱਸਿਆ ਦੇ ਦੋ ਮੁੱਖ ਕਾਰਨ ਕੀ ਸੀਗੇ? ਇੱਕ ਤਾਂ ਇਹ ਕਾਰਨ ਸੀਗਾ ਵੀ ਇਧਰੋਂ ਜਿਹੜੇ ਹਮਲਾਵਰ ਆਉਂਦੇ ਸੀਗੇ, ਉੱਥੇ ਲੁੱਟਮਾਰ ਹੁੰਦੀ ਸੀ। ਦੂਜਾ ਕਾਰਨ ਕੀ ਸੀ ਕਿ ਇੱਥੇ ਜਿਹੜੀ ਉਪਜਾਊ ਜ਼ਮੀਨ ਨਹੀਂ ਸੀ, ਇਸ ਕਰਕੇ ਜੀਵਨ ਨਿਰਵਾਹ ਦੇ ਲਈ, ਰੋਜ਼ਾਨਾ ਜੀਵਨ ਦੀਆਂ ਲੋੜਾਂ ਪੂਰੀਆਂ ਕਰਨ ਦੇ ਲਈ ਇੱਥੋਂ ਦੇ ਜਿਹੜੇ ਵਸਨੀਕ ਸੀਗੇ, ਉੱਤਰ ਪੱਛਮੀ ਇਲਾਕਿਆਂ 'ਚ ਰਹਿਣ ਵਾਲੇ ਲੋਕ ਸੀ ਜਿਹੜੇ, ਉਹਨਾਂ ਨੂੰ ਲੁੱਟਮਾਰ ਕਰਨੀ ਪੈਂਦੀ ਸੀ। ਲੁੱਟਮਾਰ ਦਾ ਸਹਾਰਾ ਲੈਂਦੇ ਸੀ ਉਹ ਤਾਂ ਕਿ ਉਹਨਾਂ ਦਾ ਜੀਵਨ ਨਿਰਵਾਹ ਹੋ ਸਕੇ। ਜੋ ਵੀ ਉਸ ਸਮੇਂ ਰਾਜਾ ਹੁੰਦਾ ਸੀ, ਜਿਹੜਾ ਵੀ ਸ਼ਾਸਕ ਹੁੰਦਾ ਸੀਗਾ, ਉਹ ਆਪਣੇ ਰਾਜ ਦੇ ਵਿੱਚ ਤਾਂ ਹੀ ਸਫਲ ਹੁੰਦਾ ਸੀ ਜੇਕਰ ਉਹ ਉੱਤਰ ਪੱਛਮੀ ਸੀਮਾ ਦੀ ਸਮੱਸਿਆ ਦੇ ਵੱਲ ਧਿਆਨ ਦਿੰਦਾ ਸੀ। ਮੁਗਲ ਬਾਦਸ਼ਾਹ ਔਰੰਗਜ਼ੇਬ ਸੀ ਜਿਹੜਾ, ਉਹਨੂੰ ਵੀ ਕਈ ਸਾਲਾਂ ਤੱਕ ਇਸ ਸਮੱਸਿਆ ਦਾ ਸਾਹਮਣਾ ਕਰਨਾ ਪਿਆ ਸੀ ਤੇ ਕਈ ਯੁੱਧ ਲੜਨੇ ਪਏ ਸੀ ਤਾਂ ਕਿ ਉਹ ਉੱਤਰ ਪੱਛਮ ਤੋਂ ਭਾਰਤ ਦੀ ਰੱਖਿਆ ਕਰ ਸਕੇ। ਇਸ ਤੋਂ ਬਾਅਦ ਅੱਗੇ ਆਪਾਂ ਕਰ ਰਹੇ ਹਾਂ ਭਾਰਤ ਦੀਆਂ ਭੂਗੋਲਿਕ ਵਿਸ਼ੇਸ਼ਤਾਵਾਂ ਦੇ ਸਮਾਜਿਕ ਖੇਤਰ ਦੇ ਵਿੱਚ ਪ੍ਰਭਾਵ। ਸਮਾਜਿਕ ਖੇਤਰ ਵਿੱਚ ਪ੍ਰਭਾਵ ਨੋਟ ਕਰ ਲਿਓ ਜੀ। ਇਹਦੇ ਵਿੱਚ ਪਹਿਲਾ ਪੁਆਇੰਟ ਲਿਖ ਲਓ, ਭਾਰਤ ਦੇ ਲੋਕਾਂ ਵਿੱਚ ਸਹਿਣਸ਼ੀਲਤਾ ਤੇ ਪ੍ਰਾਹੁਣਾਚਾਰੀ, ਭਾਰਤ ਦੇ ਲੋਕਾਂ ਵਿੱਚ ਸਹਿਣਸ਼ੀਲਤਾ ਅਤੇ ਪ੍ਰਾਹੁਣਾਚਾਰੀ ਦੀ ਭਾਵਨਾ। ਬੇਸ਼ੱਕ ਆਪਣੀਆਂ ਭੂਗੋਲਿਕ ਵਿਸ਼ੇਸ਼ਤਾਵਾਂ ਦੇ ਕਾਰਨ ਭਾਰਤ ਦੇ ਲੋਕਾਂ ਦੇ ਰਹਿਣ ਸਹਿਣ ਅਲੱਗ ਸੀ, ਖਾਣ ਪੀਣ ਅਲੱਗ ਸੀ, ਉਹਨਾਂ ਦੇ ਆਪਣੇ ਜਿਹੜੇ ਰਿਸ਼ਤੇ ਨਾਤੇ ਸੀਗੇ ਜਾਂ ਜਿਹੜੇ ਤਿੱਥ ਤਿਉਹਾਰ ਸੀ, ਉਹ ਵੀ ਇੱਕ ਦੂਜੇ ਨਾਲੋਂ ਅਲੱਗ ਸੀਗੇ। ਪਰ ਇਹਦੇ ਬਾਵਜੂਦ ਵੀ ਕੀ ਸੀਗਾ ਕਿ ਜਿਹੜੇ ਭਾਰਤ ਦੇ ਲੋਕ ਸੀਗੇ, ਉਹਨਾਂ ਵਿੱਚ ਪ੍ਰਾਹੁਣਾਚਾਰੀ ਦੀ ਭਾਵਨਾ ਸੀ ਤੇ ਉਹਨਾਂ ਵਿੱਚ ਸਹਿਣਸ਼ੀਲਤਾ ਦੀ ਭਾਵਨਾ ਸੀ। ਇਹਦਾ ਮੁੱਖ ਕਾਰਨ ਕੀ ਸੀ ਕਿ ਕਈ ਇਲਾਕੇ ਐਸੇ ਸਨ ਜਿਨ੍ਹਾਂ ਦੇ ਵਿੱਚ ਵਿਦੇਸ਼ੀ ਹਮਲਾਵਰ ਪ੍ਰਵੇਸ਼ ਨਹੀਂ ਕਰ ਸਕਦੇ ਸੀ ਤੇ ਉਹਨਾਂ ਇਲਾਕਿਆਂ ਦੇ ਲੋਕਾਂ ਦੇ ਵਿੱਚ ਸਹਿਣਸ਼ੀਲਤਾ ਦੀ ਭਾਵਨਾ ਦਾ ਵਿਕਾਸ ਹੋਇਆ ਸੀ। ਸੈਕਿੰਡ ਪੁਆਇੰਟ ਨੋਟ ਕਰ ਲਓ, ਪੰਜਾਬ ਦੇ ਲੋਕਾਂ ਦਾ ਨਿਡਰ ਅਤੇ ਬਹਾਦਰ ਹੋਣਾ। Note down. Bharat ਦੇ ਵਿੱਚ ਪ੍ਰਵੇਸ਼ ਕਰਨ ਤੋਂ ਬਾਅਦ ਸਭ ਤੋਂ ਪਹਿਲਾਂ ਹਮਲਾਵਰਾਂ ਨੂੰ ਪੰਜਾਬ ਦੇ ਲੋਕਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਇਸ ਦਾ ਕਾਰਨ ਹੀ ਇਹ ਸੀ ਕਿ ਪੰਜਾਬ ਦੇ ਲੋਕ ਵੀ ਤਾਂ ਕਰਕੇ ਹੀ ਨਿਡਰ ਅਤੇ ਬਹਾਦਰ ਹੋ ਗਏ ਸੀ, ਕਿਉਂਕਿ ਉਹ ਆਪਣੇ ਆਪ ਨੂੰ ਹਮੇਸ਼ਾ ਵਿਦੇਸ਼ੀ ਹਮਲਾਵਰਾਂ ਦੇ ਹਮਲਿਆਂ ਦਾ ਸਾਹਮਣਾ ਕਰਨ ਦੇ ਲਈ ਤਿਆਰ ਰੱਖਦੇ ਸੀ। ਤੀਜਾ ਪੁਆਇੰਟ ਲਿਖੋ, ਯੂਪੀ ਦੇ ਲੋਕਾਂ ਦਾ ਬੁੱਧੀਮਾਨ ਹੋਣਾ ਤੇ ਸ਼ਾਂਤਮਈ ਸੁਭਾਅ। ਯੂਪੀ ਦਾ ਇਲਾਕਾ ਸੀ ਜਿਹੜਾ ਗੰਗਾ ਦੇ ਮੈਦਾਨ ਦੇ ਵਿੱਚ ਸਥਿਤ ਸੀ। ਯੂਪੀ ਜਾਂ ਉੱਤਰ ਪ੍ਰਦੇਸ਼ ਦਾ ਇਲਾਕਾ ਗੰਗਾ ਦੇ ਮੈਦਾਨ ਵਿੱਚ ਸਥਿਤ ਸੀ। ਵਿਦੇਸ਼ੀ ਹਮਲਾਵਰ ਜਦੋਂ ਭਾਰਤ ਵਿੱਚ ਪ੍ਰਵੇਸ਼ ਕਰਦੇ, ਸਭ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨੂੰ ਉਹਨਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਇਸ ਕਰਕੇ ਪੰਜਾਬ ਤੋਂ ਬਾਅਦ ਯੂਪੀ ਦੇ ਵਿੱਚ ਜਾਣ ਦਾ ਵਿਦੇਸ਼ੀ ਹਮਲਾਵਰਾਂ ਨੂੰ ਸਮਾਂ ਹੀ ਨਹੀਂ ਮਿਲਦਾ ਸੀ, ਜਿਸ ਦਾ ਨਤੀਜਾ ਇਹ ਸੀ ਕਿ ਯੂਪੀ ਦੇ ਲੋਕ ਸੀਗੇ ਜਿਹੜੇ ਉਹ ਬੁੱਧੀਮਾਨ ਹੋ ਗਏ ਸੀ। ਉਹਨਾਂ ਦਾ ਸੁਭਾਅ ਵੀ ਸੀ ਜਿਹੜਾ ਉਹ ਸ਼ਾਂਤ ਸੀ, ਕਿਉਂਕਿ ਉਹਨਾਂ ਨੂੰ ਕਿਸੇ ਵੀ ਜੰਗ ਯੁੱਧ ਦੇ ਵਿੱਚ ਭਾਗ ਲੈਣ ਦਾ ਕੋਈ ਮੌਕਾ ਨਹੀਂ ਮਿਲਿਆ ਸੀ। ਅਗਲਾ ਪੁਆਇੰਟ ਲਿਖੋ, ਦੱਖਣੀ ਭਾਰਤ ਦੇ ਲੋਕਾਂ ਦਾ ਵੱਖਰਾ ਰਹਿਣ ਸਹਿਣ। ਨੋਟ ਕਰ ਲਓ ਬੱਚੇ। ਸਤਪੁੜਾ ਦੀਆਂ ਪਹਾੜੀਆਂ ਅਤੇ ਵਿੰਧਿਆਂਚਲ ਪਰਬਤ ਦੇ ਕਾਰਨ ਦੱਖਣੀ ਭਾਰਤ ਦੇ ਲੋਕਾਂ ਦਾ ਉੱਤਰੀ ਭਾਰਤ ਦੇ ਲੋਕਾਂ ਨਾਲੋਂ ਰਹਿਣ ਸਹਿਣ, ਖਾਣ ਪੀਣ ਸਭ ਕੁਝ ਵੱਖਰਾ ਸੀ। ਅਗਲਾ ਪੁਆਇੰਟ ਨੋਟ ਕਰੋ।
ਮਹਾਰਾਸ਼ਟਰ ਦੇ ਲੋਕਾਂ ਦਾ ਮਿਹਨਤੀ ਸੁਭਾਅ। ਭਾਰਤ ਦੀਆਂ ਭੂਗੋਲਿਕ ਵਿਸ਼ੇਸ਼ਤਾਵਾਂ ਦਾ ਇੱਕ ਪ੍ਰਭਾਵ ਇਹ ਵੀ ਪਿਆ ਕਿ ਜਿਹੜੇ ਮਹਾਰਾਸ਼ਟਰ ਦੇ ਲੋਕ ਸੀ, ਯੂਪੀ ਦੇ ਲੋਕਾਂ ਦੇ ਵਾਂਗ ਹੀ ਇਹ ਲੋਕ ਵੀ ਜ਼ਿਆਦਾ ਅਮੀਰ ਨਹੀਂ ਸੀਗੇ। ਇਸ ਦਾ ਕਾਰਨ ਕੀ ਸੀ? ਕਿਉਂਕਿ ਇੱਥੇ ਜਿਹੜੀ ਇਹਨਾਂ ਦੀ ਧਰਤੀ ਸੀ, ਉਪਜਾਊ ਨਹੀਂ ਸੀ, ਜ਼ਿਆਦਾ ਵਰਖਾ ਨਹੀਂ ਸੀ ਹੁੰਦੀ, ਇਹਨਾਂ ਦੇ ਕੋਲ ਕਮਾਈ ਦੇ ਕੋਈ ਸਾਧਨ ਨਹੀਂ ਸੀ ਤੇ ਇਹ ਜਿੰਨਾ ਵੀ ਆਪਣਾ ਇਹਨਾਂ ਨੇ ਜੀਵਨ ਨਿਰਵਾਹ ਕਰਨਾ ਹੁੰਦਾ ਸੀ, ਆਪਣੀ ਮਿਹਨਤ ਦੇ ਸਹਾਰੇ ਹੀ ਆਪਣੇ ਜਿਉਣ ਦੇ ਜਿਹੜੇ ਤਰੀਕੇ ਸੀਗੇ, ਇਹ ਪੈਦਾ ਕਰਦੇ ਸੀ। ਅੱਗੇ ਆਪਾਂ ਕਰਾਂਗੇ ਭਾਰਤ ਦੀਆਂ ਭੂਗੋਲਿਕ ਵਿਸ਼ੇਸ਼ਤਾਵਾਂ ਦੇ ਆਰਥਿਕ ਖੇਤਰ ਵਿੱਚ ਪ੍ਰਭਾਵ। ਇਹਦੇ ਵਿੱਚ ਪਹਿਲਾ ਹੈਗਾ ਭਾਰਤ ਦਾ ਅਮੀਰ ਹੋਣਾ। ਗੰਗਾ ਅਤੇ ਸਿੰਧ ਦਾ ਇਲਾਕਾ ਸੀ ਜਿਹੜਾ, ਬਹੁਤ ਜ਼ਿਆਦਾ ਉਪਜਾਊ ਇਲਾਕਾ ਸੀ। ਸਿਰਫ ਰਾਜਪੂਤਾਨਾ ਦੇ ਅਧੀਨ ਕੁਝ ਇਹੋ ਜਿਹੇ ਇਲਾਕੇ ਆਉਂਦੇ ਸੀ ਜਿਹੜੇ ਕਿ ਉਪਜਾਊ ਨਹੀਂ ਸੀਗੇ। ਇਹ ਸਿੰਧ ਤੇ ਗੰਗਾ ਦਾ ਇਲਾਕਾ ਉਪਜਾਊ ਹੋਣ ਦੇ ਕਰਕੇ ਜਿਹੜੇ ਭਾਰਤ ਦੇ ਲੋਕ ਸੀ, ਉਹਨਾਂ ਦਾ ਰਹਿਣ ਸਹਿਣ ਵੀ ਬਹੁਤ ਵਧੀਆ ਸੀ, ਉਹ ਅਮੀਰ ਵੀ ਸੀਗੇ। ਪੁਆਇੰਟ ਲਿਖੋ, ਗੰਗਾ ਅਤੇ ਸਿੰਧ ਦੇ ਮੈਦਾਨਾਂ ਵਿੱਚ ਖੁਸ਼ਹਾਲ ਨਗਰਾਂ ਦਾ ਉਥਾਨ। ਗੰਗਾ ਅਤੇ ਸਿੰਧ ਦਾ ਇਲਾਕਾ ਸੀਗਾ ਜਿਹੜਾ, ਉਪਜਾਊ ਇਲਾਕੇ ਸੀਗੇ। ਜੀਵਨ ਦੀਆਂ ਸਾਰੀਆਂ ਲੋੜਾਂ ਪੂਰੀਆਂ ਹੁੰਦੀਆਂ ਸੀ, ਫਸਲਾਂ ਦੀ ਪੈਦਾਵਾਰ ਵਧੀਆ ਹੁੰਦੀ ਸੀ, ਜਿਸ ਕਰਕੇ ਕੀ ਸੀ ਕਿ ਇੱਥੇ ਕਈ ਵਿਸ਼ਾਲ ਨਗਰਾਂ ਦਾ ਉਥਾਨ ਹੋਇਆ, ਜਿਨ੍ਹਾਂ ਵਿੱਚ ਕਿਹੜੇ ਸੀਗੇ? ਮੁਲਤਾਨ, ਟੈਕਸਿਲਾ, ਪਿਸ਼ਾਵਰ ਆਦਿ। ਇਹੋ ਜਿਹੇ ਵੱਡੇ ਖੁਸ਼ਹਾਲ ਨਗਰਾਂ ਦਾ ਉਥਾਨ ਸੀ ਜਿਹੜਾ, ਇਹ ਇਹਦੇ ਆਪਣੀਆਂ ਭੂਗੋਲਿਕ ਵਿਸ਼ੇਸ਼ਤਾਵਾਂ ਦੇ ਕਰਕੇ ਹੀ ਸੰਭਵ ਹੋਇਆ ਸੀ ਸਿੰਧ ਤੇ ਗੰਗਾ ਦੇ ਮੈਦਾਨ ਦੇ ਵਿੱਚ। ਅਗਲਾ ਪੁਆਇੰਟ ਲਿਖ ਲਓ, ਖੇਤੀਬਾੜੀ ਭਾਰਤੀਆਂ ਦਾ ਮੁੱਖ ਧੰਦਾ।
ਭਾਰਤ ਦੀਆਂ ਭੂਗੋਲਿਕ ਵਿਸ਼ੇਸ਼ਤਾਵਾਂ ਦਾ ਹੀ ਨਤੀਜਾ ਸੀ ਕਿ ਭਾਰਤੀਆਂ ਦਾ ਮੁੱਖ ਧੰਦਾ ਸੀ ਜਿਹੜਾ ਸ਼ੁਰੂ ਤੋਂ ਖੇਤੀਬਾੜੀ ਹੀ ਰਿਹਾ। ਖੇਤੀਬਾੜੀ ਦੇ ਵਿੱਚੋਂ ਜਿਹੜੀਆਂ ਇਹਨਾਂ ਦੀਆਂ ਵਾਧੂ ਫਸਲਾਂ ਹੁੰਦੀਆਂ ਸੀ, ਉਹਨਾਂ ਨੂੰ ਮੰਡੀ ਵਿੱਚ ਭੇਜਿਆ ਜਾਂਦਾ ਸੀ, ਵਪਾਰ ਕੀਤਾ ਜਾਂਦਾ ਸੀ, ਜਿਹਦਾ ਨਤੀਜਾ ਕੀ ਸੀ ਕਿ ਭਾਰਤ ਦੇ ਵਿੱਚ ਖੁਸ਼ਹਾਲ ਨਗਰਾਂ ਦਾ ਉਥਾਨ ਹੋਇਆ ਸੀ ਤੇ ਇਹਨਾਂ ਦਾ ਜਿਹੜਾ ਖੇਤੀਬਾੜੀ ਸੀ ਮੁੱਖ ਧੰਦਾ ਸੀ। ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਵੀ ਇਹਨਾਂ ਦਾ ਇੱਕ ਮੇਨ ਧੰਦਾ ਬਣ ਚੁੱਕਿਆ ਸੀ। ਅੱਗੇ ਆਪਾਂ ਕਰਾਂਗੇ ਧਾਰਮਿਕ ਖੇਤਰ ਦੇ ਵਿੱਚ ਕਿਹੜੇ ਪ੍ਰਭਾਵ ਪਏ। ਧਾਰਮਿਕ ਖੇਤਰ ਵਿੱਚ ਪ੍ਰਭਾਵ। ਪਹਿਲਾ ਹੈਗਾ ਗਾ ਹਿੰਦੂ ਦੇਵੀ ਦੇਵਤਿਆਂ ਦੀ ਪੂਜਾ ਦਾ ਆਰੰਭ। ਭਾਰਤ ਦੀਆਂ ਭੂਗੋਲਿਕ ਵਿਸ਼ੇਸ਼ਤਾਵਾਂ ਦਾ ਪ੍ਰਭਾਵ ਧਾਰਮਿਕ ਖੇਤਰ ਦੇ ਵਿੱਚ ਇਹ ਪਿਆ ਕਿ ਉਸ ਸਮੇਂ ਦੇ ਵਿੱਚ ਲੋਕਾਂ ਨੂੰ, ਜਿਹੜੇ ਕਿ ਆਰੀਆ ਲੋਕ ਇੱਥੇ ਰਹਿੰਦੇ ਸਨ, ਜਿਵੇਂ ਉਹਨਾਂ ਨੂੰ ਕੋਈ ਵੀ ਚੀਜ਼ ਦੇਖਣ ਨੂੰ ਅਨੋਖੀ ਲੱਗਦੀ ਸੀ, ਸੂਰਜ, ਵੱਡਾ ਸੂਰਜ ਦੇਖਣ ਨੂੰ ਲੱਗਦਾ ਸੀ, ਧਰਤੀ ਦੇਖਣ ਨੂੰ ਵੱਡੀ ਲੱਗਦੀ ਸੀ ਉਹਨਾਂ ਨੂੰ, ਜਾਂ ਸਾਫ਼ ਹਵਾ ਮਿਲਦੀ ਸੀ, ਕੋਈ ਵੀ ਚਮਕਦੀ ਚੀਜ਼ ਹੁੰਦੀ ਸੀ, ਭਾਵ ਕਿ ਜਿਹੜੀ ਵੀ ਚੀਜ਼ ਉਹਨਾਂ ਨੂੰ ਅਨੋਖੀ ਲੱਗਦੀ ਸੀ, ਜਿਹਦੇ ਬਾਰੇ ਉਹ ਸੋਚਦੇ ਸੀ, ਜਿਵੇਂ ਅਗਨੀ ਹੋ ਗਈ, ਤਾਂ ਉਹਨਾਂ ਨੇ ਕੀ ਕੀਤਾ ਵੀ ਜਿਹੜੀ ਚੀਜ਼ ਉਹਨਾਂ ਨੂੰ ਦੇਖਣ ਨੂੰ ਵੱਖਰੀ ਲੱਗਦੀ ਸੀ, ਉਸ ਚੀਜ਼ ਦੀ ਉਹਨਾਂ ਨੇ ਪੂਜਾ ਕਰਨੀ ਆਰੰਭ ਕਰ ਦਿੱਤੀ ਸੀ। ਤਾਂ ਇਸ ਤਰ੍ਹਾਂ ਕਈ ਜਿਹੜੇ ਹਿੰਦੂ ਦੇਵੀ ਦੇਵਤੇ ਸੀਗੇ ਜਿਹੜੇ, ਉਹਨਾਂ ਦੀ ਪੂਜਾ ਦਾ ਆਰੰਭ ਹੋ ਗਿਆ ਸੀ। ਦੂਜਾ ਪੁਆਇੰਟ ਲਿਖ ਲਓ, ਗੰਗਾ ਦੇ ਮੈਦਾਨ ਵਿੱਚ ਬੁੱਧ ਅਤੇ ਜੈਨ ਧਰਮ ਦਾ ਵਿਕਾਸ। ਗੰਗਾ ਦੇ ਮੈਦਾਨ ਦੇ ਵਿੱਚ, ਗੰਗਾ ਦਾ ਮੈਦਾਨ ਆਪਾਂ ਪਹਿਲਾਂ ਜਿਵੇਂ ਕਰ ਚੁੱਕੇ ਹਾਂ, ਜਿਵੇਂ ਮਹਾਰਾਸ਼ਟਰ ਆ ਗਿਆ, ਯੂਪੀ ਆ ਗਿਆ, ਇਹ ਗੰਗਾ ਦੇ ਮੈਦਾਨਾਂ ਦੇ ਵਿੱਚ ਸਥਿਤ ਸੀਗੇ। ਇਹਦਾ ਇੱਕ ਕੀ ਵਿਸ਼ੇਸ਼ ਗੁਣ ਸੀਗਾ ਜਿਹੜਾ ਕਿ ਜਿਵੇਂ ਇਹ ਇਲਾਕਿਆਂ ਦੇ ਲੋਕ ਸੀ, ਇਹਨਾਂ ਨੂੰ ਵਿਦੇਸ਼ੀ ਹਮਲਾਵਰਾਂ ਦਾ ਸਾਹਮਣਾ ਨਹੀਂ ਕਰਨਾ ਪਿਆ, ਜਿਸ ਕਰਕੇ ਇਹਨਾਂ ਦੇ ਜਿਹੜੇ ਸੁਭਾਅ ਸੀਗੇ ਉਹ ਵੀ ਸ਼ਾਂਤਪੂਰਨ ਸੀਗੇ ਤੇ ਹੈ ਵੀ ਬੁੱਧੀਮਾਨ ਸੀ, ਕਿਉਂਕਿ ਇਹਨਾਂ ਨੂੰ ਕਿਸੇ ਲੜਾਈ ਵਿੱਚ ਨਹੀਂ ਸੀ ਉਲਝਣਾ ਪਿਆ। ਤਾਂ ਇਸ ਦਾ ਨਤੀਜਾ ਕੀ ਹੋਇਆ ਕਿ ਗੰਗਾ ਦੇ ਮੈਦਾਨ ਵਿੱਚ ਬੁੱਧ ਧਰਮ ਅਤੇ ਜੈਨ ਧਰਮ ਦਾ ਵਿਕਾਸ ਹੋਣਾ ਆਰੰਭ ਹੋ ਚੁੱਕਿਆ ਸੀ। ਕਰੋ, ਉੱਤਰੀ ਭਾਰਤ ਵਿੱਚ ਇਸਲਾਮ ਧਰਮ ਦਾ ਪ੍ਰਚਾਰ। ਭਾਰਤ ਦੀਆਂ ਭੂਗੋਲਿਕ ਵਿਸ਼ੇਸ਼ਤਾਵਾਂ ਦਾ ਧਾਰਮਿਕ ਖੇਤਰ ਦੇ ਵਿੱਚ ਇੱਕ ਮਹੱਤਵਪੂਰਨ ਪ੍ਰਭਾਵ ਇਹ ਪਿਆ ਕਿ ਇਸਲਾਮ ਧਰਮ ਦਾ ਪ੍ਰਚਾਰ ਸੀ ਜਿਹੜਾ, ਇਹ ਦੱਖਣੀ ਭਾਰਤ ਦੀ ਥਾਂ ਤੇ ਉੱਤਰੀ ਭਾਰਤ ਦੇ ਵਿੱਚ ਵਧੇਰੇ ਹੋਣ ਲੱਗਿਆ, ਜਿਸ ਦੇ ਨਤੀਜੇ ਵਜੋਂ ਹੌਲੀ-ਹੌਲੀ ਸਮਾਂ ਪਾ ਕੇ ਭਾਰਤ ਦੇ ਵਿੱਚ ਜਿਹੜਾ ਇਸਲਾਮ ਧਰਮ ਦੇ ਆਗੂ ਸੀਗੇ, ਇਸਲਾਮ ਧਰਮ ਦੇ ਲੋਕ ਸੀਗੇ, ਉਹਨਾਂ ਨੇ ਆਪਣਾ ਅਧਿਕਾਰ ਜਮਾਉਣਾ ਆਰੰਭ ਕਰ ਦਿੱਤਾ ਸੀ। ਅੱਗੇ ਆਪਾਂ ਕਰਾਂਗੇ ਭਾਰਤ ਦੀਆਂ ਭੂਗੋਲਿਕ ਵਿਸ਼ੇਸ਼ਤਾਵਾਂ ਦੇ ਸੰਸਕ੍ਰਿਤਕ ਖੇਤਰ ਵਿੱਚ ਪ੍ਰਭਾਵ। ਇਹਦੇ ਵਿੱਚ ਪਹਿਲਾ ਪ੍ਰਭਾਵ ਲਿਖ ਲਓ, ਅਨੇਕਤਾ ਵਿੱਚ ਏਕਤਾ। ਬੇਸ਼ੱਕ ਭਾਰਤ ਦੇ ਵਿੱਚ ਬਹੁਤ ਸਾਰੀਆਂ ਵੱਖਰਤਾਵਾਂ ਪਾਈਆਂ ਜਾਂਦੀਆਂ ਸਨ, ਕੁਦਰਤੀ ਭਿੰਨਤਾਵਾਂ ਪਾਈਆਂ ਜਾਂਦੀਆਂ ਸਨ, ਧਰਾਤਲ ਇੱਕੋ ਜਿਹਾ ਨਹੀਂ ਸੀ, ਜਿਸ ਦੇ ਨਤੀਜੇ ਵਜੋਂ ਇਹ ਆਪਾਂ ਇਹ ਕਹਿ ਸਕਦੇ ਹਾਂ ਕਿ ਇੰਨੀਆਂ ਅਨੇਕਤਾਵਾਂ ਹੁੰਦੇ ਹੋਏ ਵੀ ਸਾਰਿਆਂ ਦੇ ਵੱਖਰੇ ਵੱਖਰੇ ਧਰਮ ਸਨ, ਵੱਖਰੀਆਂ ਵੱਖਰੀਆਂ ਜਾਤਾਂ ਸਨ, ਰੀਤੀ ਰਿਵਾਜ ਵੱਖਰੇ ਸਨ, ਪਰ ਫਿਰ ਵੀ ਉਹਨਾਂ ਦੇ ਵਿੱਚ ਏਕਤਾ ਪਾਈ ਜਾਂਦੀ ਸੀ। ਸਾਰੇ ਲੋਕ ਆਪਸ ਵਿੱਚ ਮਿਲ ਜੁਲ ਕੇ ਰਹਿੰਦੇ ਸਨ, ਇੱਕ ਦੂਜੇ ਦੇ ਤਿਉਹਾਰਾਂ ਦੇ ਵਿੱਚ ਮਿਲ ਜੁਲ ਕੇ ਸ਼ਾਮਲ ਹੁੰਦੇ ਸਨ। ਅਗਲਾ ਪੁਆਇੰਟ ਲਿਖੋ, ਪੰਜਾਬ ਦੀ ਮਿਲੀ ਜੁਲੀ ਸੰਸਕ੍ਰਿਤੀ। ਵਿਦੇਸ਼ੀ ਹਮਲਾਵਰ ਜਦੋਂ ਭਾਰਤ ਉੱਤੇ ਹਮਲਾ ਕਰਨ ਦੇ ਲਈ ਆਉਂਦੇ ਸਨ ਤਾਂ ਪੰਜਾਬ ਸੀਗਾ ਜਿਹੜਾ ਉਹਨਾਂ ਲਈ ਇੱਕ ਦਰਵਾਜ਼ੇ ਦਾ ਕੰਮ ਕਰਦਾ ਸੀ, ਕਿਉਂਕਿ ਉਹਨਾਂ ਨੂੰ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਹੀ ਪ੍ਰਵੇਸ਼ ਕਰਨਾ ਪੈਂਦਾ ਸੀ। ਤਾਂ ਵਿਦੇਸ਼ੀ ਹਮਲਾਵਰ ਸੀਗੇ ਜਿਹੜੇ, ਆਪਣੀ ਲੜਾਈ ਦੇ ਵਿੱਚ ਉਹਨਾਂ ਨੂੰ ਜਿੱਤ ਹੁੰਦੀ ਸੀ ਜਾਂ ਹਾਰ ਹੁੰਦੀ ਸੀ, ਪਰ ਉਹਨਾਂ ਦੇ ਵਿੱਚੋਂ ਕੁਝ ਨਾ ਕੁਝ ਸੀ ਜਿਹੜੇ ਉਹ ਪੰਜਾਬ ਦੇ ਵਿੱਚ ਰਹਿ ਹੀ ਜਾਂਦੇ ਸੀ। ਤੇ ਇੱਥੇ ਰਹਿਣ ਦੇ ਕਰਕੇ ਉਹਨਾਂ ਨੇ ਪੰਜਾਬ ਦੀਆਂ ਇਸਤਰੀਆਂ ਦੇ ਨਾਲ ਵਿਆਹ ਸੰਬੰਧ ਸਥਾਪਿਤ ਕਰ ਲਏ ਸੀ। ਇੱਕ ਦੂਜੇ ਦੇ ਰੀਤੀ ਰਿਵਾਜ, ਇੱਕ ਦੂਜੇ ਦੀਆਂ ਧਾਰਮਿਕ ਰਸਮਾਂ, ਇੱਕ ਦੂਜੇ ਦਾ ਰਹਿਣ ਸਹਿਣ, ਇੱਕ ਦੂਜੇ ਦਾ ਖਾਣ ਪੀਣ ਸੀ ਜਿਹੜਾ, ਉਹਨਾਂ ਦੇ ਵਿੱਚ ਇੱਕ ਦੂਜੇ ਦੇ ਵਿੱਚ ਚਲੇ ਗਏ ਸੀ, ਜਿਹਦੇ ਕਰਕੇ ਅਸੀਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਇੱਕ ਮਿਲੀ ਜੁਲੀ ਸੰਸਕ੍ਰਿਤੀ ਜਾਂ ਇੱਕ ਮਿਲਿਆ ਜੁਲਿਆ ਸੱਭਿਆਚਾਰ ਹੋਂਦ ਦੇ ਵਿੱਚ ਆਇਆ ਸੀ। ਭਾਰਤ ਵਿੱਚ ਧਾਰਮਿਕ ਸਾਹਿਤ ਦੀ ਰਚਨਾ।
ਭਾਰਤ ਦੀ ਭੂਗੋਲਿਕ ਸਥਿਤੀ ਦੇ ਕਰਕੇ ਹੀ ਧਾਰਮਿਕ ਖੇਤਰ ਦੇ ਵਿੱਚ ਇਹ ਪ੍ਰਭਾਵ ਪਿਆ ਕਿ ਭਾਰਤ ਦੇ ਵਿੱਚ ਧਾਰਮਿਕ ਸਾਹਿਤ ਦੀ ਰਚਨਾ ਕੀਤੀ ਗਈ। ਇਹਦਾ ਕੀ ਕਾਰਨ ਸੀ? ਕਿਉਂਕਿ ਭਾਰਤ ਦੇ ਵਿੱਚ ਉੱਤਰੀ ਦਿਸ਼ਾ ਦੇ ਵਿੱਚ ਵਿਸ਼ਾਲ ਪਹਾੜ ਹਨ, ਝਰਨੇ ਵਹਿੰਦੇ ਹਨ, ਭਾਰਤ ਦੀ ਹਰਿਆਲੀ ਹੈ, ਜਿਹਦੇ ਕਰਕੇ ਕੀ ਸੀ ਕਿ ਭਾਰਤ ਦੇ ਜਿਹੜੇ ਵਿਦਵਾਨ ਲੋਕ ਸੀ, ਜਿਨ੍ਹਾਂ ਨੂੰ ਜੰਗਾਂ ਯੁੱਧਾਂ ਦੇ ਵਿੱਚ ਸ਼ਾਮਲ ਨਹੀਂ ਹੋਣਾ ਪਿਆ ਸੀ, ਉਹਨਾਂ ਨੇ ਆਪਣੀਆਂ ਕਲਪਨਾਵਾਂ ਸੀ ਜਿਹੜੀਆਂ, ਉਹਨਾਂ ਨੂੰ ਲਿਖਤੀ ਰੂਪ ਦਿੱਤਾ, ਜਿਹੜਾ ਕਿ ਸਾਡੇ ਕੋਲ ਹੁਣ ਇੱਕ ਸਾਹਿਤ ਦੇ ਰੂਪ ਦੇ ਵਿੱਚ ਉਪਲਬਧ ਹੋ ਚੁੱਕਿਆ ਹੈ। ਅਗਲਾ ਪੁਆਇੰਟ ਲਿਖੋ, ਭਾਰਤ ਵਿੱਚ ਲਲਿਤ ਕਲਾਵਾਂ ਦਾ ਵਿਕਾਸ। ਭਾਰਤ ਦੀ ਭੂਗੋਲਿਕ ਸਥਿਤੀ ਦੇ ਨਤੀਜੇ ਵਜੋਂ ਹੀ ਭਾਰਤ ਦੇ ਵਿੱਚ ਵੱਖ-ਵੱਖ ਸਮਿਆਂ ਦੇ ਵਿੱਚ ਵੱਖ-ਵੱਖ ਲਲਿਤ ਕਲਾਵਾਂ ਦਾ ਵਿਕਾਸ ਹੋਇਆ। ਇੱਥੋਂ ਦੀਆਂ ਜਿਹੜੀਆਂ ਚਟਾਨਾਂ ਨੇ, ਉਹਨਾਂ ਉੱਪਰ ਵੀ ਸਾਨੂੰ ਕਾਫੀ ਕੁਝ ਉਕਰਿਆ ਹੋਇਆ ਮਿਲਦਾ ਹੈ, ਜਿਨ੍ਹਾਂ ਤੋਂ ਕਿ ਉਸ ਸਮੇਂ ਦੇ ਇਤਿਹਾਸ ਦੀ ਜਾਣਕਾਰੀ ਮਿਲਦੀ ਹੈ। ਇਸ ਤੋਂ ਬਿਨਾਂ ਜਿਵੇਂ ਕਿ ਤਾਜ ਮਹਿਲ ਕਹਿ ਦਈਏ ਆਪਾਂ, ਉਹ ਵੀ ਇੱਕ ਲਲਿਤ ਕਲਾਵਾਂ ਦੇ ਵਿਕਾਸ ਦੇ ਨਤੀਜੇ ਵਜੋਂ ਹੀ ਸਾਡੇ ਸਾਹਮਣੇ ਉੱਭਰ ਕੇ ਸਾਹਮਣੇ ਆਇਆ। ਲਾਸਟ ਦੇ ਵਿੱਚ ਆਪਾਂ ਇਸ ਦੇ ਸਿੱਟੇ ਦੇ ਰੂਪ ਦੇ ਵਿੱਚ ਇਹ ਕਹਿ ਸਕਦੇ ਹਾਂ ਕਿ ਭਾਰਤ ਦੀਆਂ ਭੂਗੋਲਿਕ ਵਿਸ਼ੇਸ਼ਤਾਵਾਂ ਸੀ ਜਿਹੜੀਆਂ, ਉਹਨਾਂ ਨੇ ਭਾਰਤ ਦੇ ਹਰ ਇੱਕ ਖੇਤਰ ਦੇ ਵਿੱਚ, ਰਾਜਨੀਤਿਕ ਖੇਤਰ ਵਿੱਚ, ਸਮਾਜਿਕ ਖੇਤਰ ਵਿੱਚ, ਧਾਰਮਿਕ ਖੇਤਰ ਵਿੱਚ, ਸੰਸਕ੍ਰਿਤਿਕ ਖੇਤਰ ਵਿੱਚ ਆਪਣੇ ਵੱਖ-ਵੱਖ ਸਮਿਆਂ ਦੇ ਵਿੱਚ ਵਿਸ਼ੇਸ਼ ਪ੍ਰਭਾਵ ਪਾਏ। ਇਹ ਭਾਰਤ ਦੀਆਂ ਭੂਗੋਲਿਕ ਵਿਸ਼ੇਸ਼ਤਾਵਾਂ ਦਾ ਇੱਕ ਨਤੀਜਾ ਹੀ ਸੀ। ਮੈਨੂੰ ਇਹ ਉਮੀਦ ਹੈ ਬੱਚਿਓ ਕਿ ਆਪਣਾ ਅੱਜ ਦਾ ਵਿਸ਼ਾ ਭਾਰਤ ਦੀਆਂ ਭੂਗੋਲਿਕ ਵਿਸ਼ੇਸ਼ਤਾਵਾਂ ਦਾ ਭਾਰਤ ਦੇ ਇਤਿਹਾਸ ਉੱਤੇ ਕੀ ਪ੍ਰਭਾਵ ਪਿਆ, ਤੁਹਾਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਸਮਝ ਆ ਗਿਆ ਹੋਵੇਗਾ ਤੇ ਤੁਸੀਂ ਇਹ ਪੁਆਇੰਟ ਵੀ ਨੋਟ ਡਾਊਨ ਕਰ ਲਏ ਹੋਣਗੇ। ਤੇ ਬਾਕੀ ਆਪਣਾ ਅਗਲਾ ਟੌਪਿਕ, ਆਪਣਾ ਅਗਲਾ ਵਿਸ਼ਾ ਮੈਂ ਆਪਣੇ ਨੈਕਸਟ ਲੈਕਚਰ ਦੇ ਵਿੱਚ ਤੁਹਾਡੇ ਸਾਹਮਣੇ ਲੈ ਕੇ ਆਵਾਂਗੀ। ਧੰਨਵਾਦ।